ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਕੀ ਹਾਲ ਚਾਲ ਆ YouTube family? ਉਮੀਦ ਕਰਦੀ ਹਾਂ ਕਿ ਸਾਰੇ ਵਧੀਆ ਹੋਵੋਗੇ ਤੇ ਤੁਹਾਡਾ ਮੇਰੇ ਅੱਜ ਦੇ ਬਲੌਗ 'ਚ ਬਹੁਤ-ਬਹੁਤ ਸਵਾਗਤ ਹੈ ਜੀ ਜੱਸੀ ਸਿੱਧੂ ਅਠੱਤੀ ਉਨੱਤੀ YouTube channel ਤੇ। ਤੇ ਅੱਜ ਕੁਛ ਕੁ ਗੱਲਾਂ ਮੈਂ ਐਵੇਂ ਦੀਆਂ ਕਰਨੀਆਂ ਵੀ ਜੇ ਤੁਸੀਂ ਚਾਰ ਚੁਫੇਰਿਓਂ ਟੁੱਟ ਚੁੱਕੇ ਹੋ, ਤੁਹਾਡਾ ਕੋਈ ਵੀ ਆਸਰਾ ਨਹੀਂ, ਕੋਈ ਵੀ ਸਹਾਰਾ ਨਹੀਂ, ਕੋਈ ਵੀ ਤੁਹਾਡੇ ਨਾਲ ਨਹੀਂ ਖੜਦਾ, ਕੋਈ ਵੀ ਤੁਹਾਡੀ ਬਾਂਹ ਨਹੀਂ ਫੜਦਾ, ਕੋਈ ਵੀ ਤੁਹਾਨੂੰ ਭੁੱਖਿਆਂ ਤਿਹਾਇਆਂ ਨੂੰ, ਕੋਈ ਵੀ ਤੁਹਾਨੂੰ ਟੈਨਸ਼ਨ 'ਚ ਬੈਠਿਆਂ ਨੂੰ ਆ ਕੇ ਤੁਹਾਡੀ ਬਾਤ ਨਹੀਂ ਪੁੱਛਦਾ, ਕੋਈ ਤੁਹਾਨੂੰ ਆ ਕੇ ਤੁਹਾਡੇ ਕੋਲੇ ਪਾਣੀ ਦੀ ਘੁੱਟ ਵੀ ਨਹੀਂ ਪੁੱਛਦਾ, ਕੋਈ ਤੁਹਾਨੂੰ ਇਹ ਤੱਕ ਨਹੀਂ ਪੁੱਛਦਾ ਵੀ ਤੁਸੀਂ ਕਿਉਂ ਨਾਰਾਜ਼ਗੀ 'ਚ ਬੈਠੇ ਹੋ, ਕਿਉਂ ਉਦਾਸ ਬੈਠੇ ਆ, ਕੀ ਗੱਲ ਆ, ਕੀ ਚੱਕਰ ਆ, ਕੀ ਵਜ੍ਹਾ ਹੈ। ਕਿਉਂਕਿ ਗੱਲਾਂ ਕਰਨ ਵਾਲੇ ਤਾਂ ਬਹੁਤ ਹੁੰਦੇ ਆ ਅਤੇ ਪੁੱਛਣ ਵਾਲਾ ਕੋਈ ਕੋਈ ਹੁੰਦਾ। ਪੁੱਛਣ ਵਾਲਾ ਪਹਿਲੀ ਤਾਂ ਗੱਲ ਆ ਰੱਬ ਹੁੰਦਾ। ਮੇਰੀ ਤਾਂ ਸਿੱਧੀ ਜਿਹੀ ਗੱਲ ਆ, ਰੱਬ ਤੋਂ ਬਿਨਾਂ ਤੁਹਾਨੂੰ ਕੋਈ ਨਹੀਂ ਪੁੱਛਦਾ, ਚਾਹੇ ਤੁਸੀਂ ਭੁੱਖੇ ਆ, ਚਾਹੇ ਤੁਸੀਂ ਤਿਹਾਏ ਆ, ਚਾਹੇ ਤੁਸੀਂ ਰੱਜੇ ਆ, ਠੀਕ ਆ। ਬਟ ਫਿਰ ਵੀ ਜੇ ਤੁਹਾਨੂੰ ਕਿਸੇ ਤੋਂ ਆਸ ਉਮੀਦ ਹੁੰਦੀ ਆ ਵੀ ਹਾਂ ਸਾਨੂੰ ਕੋਈ ਪੁੱਛੇ, ਹੁੰਦਾ ਹੀ ਆਪਦੇ ਭਰਾਵਾਂ 'ਤੇ ਜਾਂ ਭੈਣਾਂ 'ਤੇ ਜਾਂ ਮਾਂ ਪਿਓ 'ਤੇ ਜਾਂ ਕਿਸੇ 'ਤੇ ਵੀ ਆਪਾਂ ਨੂੰ ਉਮੀਦ ਹੁੰਦੀ ਆ ਵੀ ਸਾਨੂੰ ਕੋਈ ਪੁੱਛੇ, ਸਾਡਾ ਕੋਈ ਆਪਦਾ ਇਹ ਹੈਗਾ ਏ ਅਤੇ ਸਾਨੂੰ ਪੁੱਛੇ, ਅਤੇ ਫਿਰ ਵੀ ਤੁਹਾਨੂੰ ਕੋਈ ਨਹੀਂ ਪੁੱਛਦਾ। ਪਹਿਲੀ ਤਾਂ ਗੱਲ ਆ, ਅੱਜ ਦੇ ਟਾਈਮ 'ਚ ਆਪਦੇ ਆਪ ਦੇ ਹੀ ਮਸਾਂ ਲੋਟ ਆਉਂਦੇ ਆ ਢਾਂਚੇ, ਹੈ ਨਾ। ਕੋਈ ਵੀ ਕਿਸੇ ਨੂੰ ਨਹੀਂ ਪੁੱਛਦਾ ਅਤੇ ਨਾ ਹੀ ਕਿਸੇ ਕੋਲੇ ਅੱਜ ਕੱਲ੍ਹ ਪੁੱਛਣ ਦਾ ਟਾਈਮ ਆ, ਕਿਉਂਕਿ ਜਿਹੜਾ ਸਮਾਂ ਮਾੜਾ ਮੋਟਾ ਇੱਕ ਦੂਜੇ ਕੋਲੇ ਬਹਿਣ ਖੜ੍ਹਨ ਦਾ ਸੀਗਾ ਅਤੇ ਉਹ ਫੋਨਾਂ ਨੇ ਖੋਹ ਲਿਆ ਅਤੇ ਪੁੱਛਣਾ ਅੱਜ ਕੱਲ੍ਹ ਕਿਹਨੇ ਆ ਕਿਸੇ ਨੂੰ। ਜਦੋਂ ਕੋਈ ਫਰੀ ਹੁੰਦਾ, ਲੈ ਤੇਰੇ ਦੀ ਦੇ ਤੇਰੇ ਦੀ, ਫੋਨ 'ਤੇ ਲੋਕਾਂ ਦੀਆਂ ਟੱਕਰਾਂ, ਫੋਨ 'ਚੋਂ ਪਤਾ ਨਹੀਂ ਲੋਕ ਕੀ ਲੱਭਦੇ ਆ। ਉਹ ਟਾਈਮ ਗਏ ਜਦੋਂ ਲੋਕ ਆਪਣੇ ਆਪਣਿਆਂ ਦੇ ਕੋਲੇ ਬਹਿੰਦੇ ਸੀਗੇ ਅਤੇ ਆਪਣੇ ਆਪਣਿਆਂ ਦੇ ਕੋਲੇ ਬਹਿੰਦੇ ਸੀ, ਦੁੱਖ ਸੁੱਖ ਪੁੱਛਦੇ ਸੀ, ਹੈ ਨਾ, ਅਤੇ ਇੱਕ ਦੂਜੇ ਨੂੰ ਚੀਜ਼ ਵਕਤ ਪੁੱਛਦੇ ਸੀ ਵੀ ਜੇ ਤੇਰੇ ਕੋਲੇ ਹੈ ਨਹੀਂ ਤਾਂ ਤੂੰ ਲੈ ਲਾ, ਵਰਤ ਲਾ, ਜਾਂ ਕੋਈ ਵੀ ਗੱਲ ਆ, ਹੈ ਨਾ, ਦੁੱਖ ਸੁੱਖ ਦੇ ਨਾਲ ਮੋਢੇ ਨਾਲ ਮੋਢਾ ਲਾ ਕੇ ਖੜ੍ਹਦੇ ਸੀ ਇੱਕ ਦੂਜੇ ਦੇ ਨਾਲ। ਉਹ ਟਾਈਮ ਗਏ ਚਲੇ। ਅੱਜ ਦੇ ਟਾਈਮ 'ਚ ਕੋਈ ਨਹੀਂ ਕਿਸੇ ਨੂੰ ਪੁੱਛਦਾ। ਜਿਹੜਾ ਰਹਿੰਦਾ ਖੂੰਹਦਾ ਸਮਾਂ ਸੀ ਉਹ ਫੋਨਾਂ ਨੇ ਖਾ ਲਿਆ, ਹੈ ਨਾ, ਅਤੇ ਕੋਈ ਨਹੀਂ ਪੁੱਛਦਾ। ਅਤੇ ਤੁਸੀਂ ਇਹਦਾ ਹੱਲ ਮੈਂ ਤੁਹਾਨੂੰ ਦੱਸਦੀ ਹਾਂ, ਜਿਹੜੀ ਅੱਜ ਦੇ ਵਿਸ਼ੇ 'ਤੇ ਆਪਾਂ ਵੀਡੀਓ ਬਣਾਉਣ ਲੱਗੇ ਹਾਂ। ਅੱਜ ਦੇ ਵਿਸ਼ੇ 'ਤੇ ਇਹ ਵੀਡੀਓ ਇਸ ਵਿਸ਼ੇ 'ਤੇ ਬਣਾਉਣ ਲੱਗੀ ਹਾਂ ਮੈਂ ਵੀ ਜੇ ਤੁਹਾਨੂੰ ਕੋਈ ਨਹੀਂ ਨਾ ਰਸਤਾ 'ਤੇ ਆਉਂਦਾ ਤਾਂ ਤੁਸੀਂ ਇਸ਼ਨਾਨ ਪਾਣੀ ਕਰੋ ਅਤੇ ਗੁਰੂ ਘਰੇ ਜਾ ਵੜੋ ਅਤੇ ਗੁਰੂ ਸਾਹਿਬ ਦੇ ਚਰਨਾਂ 'ਚ ਜਾ ਕੇ ਅਰਦਾਸ ਕਰੋ, ਪਰਮਾਤਮਾ ਨੂੰ ਕਹੋ ਵੀ ਆਹ ਪਿਆ ਮੇਰਾ ਫੈਸਲਾ ਤੇਰੇ ਕੋਲੇ ਸਿੱਟਿਆ ਅਤੇ ਤੁਸੀਂ ਕੋਈ ਹੱਲ ਕਰੋ। ਤੁਹਾਨੂੰ ਪਤਾ ਤੁਸੀਂ ਮੈਨੂੰ ਸਾਜਿਆ, ਤੁਸੀਂ ਮੈਨੂੰ ਦੁਨੀਆਂ 'ਤੇ ਭੇਜਿਆ, ਤੁਸੀਂ ਮੈਨੂੰ ਜ਼ਿੰਦਗੀ ਦਿੱਤੀ ਆ, ਤੁਸੀਂ ਮੈਨੂੰ ਸਵਾਸੇ ਦਿੱਤੇ ਆ, ਅਤੇ ਅੱਜ ਵਾਲਾ ਫੈਸਲਾ ਮੈਂ ਕਿਹਦੇ ਕਿਹਦੇ 'ਤੇ ਥੋਪਾਂ, ਕਿਹਨੂੰ ਕਵਾਂ ਕਰੇ, ਤੁਸੀਂ ਕਰੋ। ਜੇ ਤੁਹਾਡਾ ਜੀਵਨ ਸਾਥੀ ਵੀ ਜ਼ਿੰਦਗੀ 'ਚੋਂ ਚਲਿਆ ਜਾਂਦਾ ਨਾ, ਰੱਬ ਨੂੰ ਜੀਵਨ ਸਾਥੀ ਮੰਨੋ, ਉਹ ਕਦੇ ਧੋਖਾ ਨਹੀਂ ਦਿੰਦਾ। ਰੱਬ ਨਹੀਂ ਧੋਖਾ ਦਿੰਦਾ, ਰੱਬ ਐਡਾ ਮਜ਼ਬੂਤ ਜੀਵਨ ਸਾਥੀ ਹੈ ਨਾ ਤੁਹਾਡਾ, ਤੁਹਾਨੂੰ ਕਿਤੇ ਵੀ ਧੋਖਾ ਨਹੀਂ ਦਿੰਦਾ। ਤੁਸੀਂ ਸੱਚੇ ਮਨੋਂ ਰੱਬ ਨੂੰ ਯਾਦ ਕਰਕੇ ਵੇਖੋ, ਕਿਤੇ ਵੀ ਤੁਸੀਂ ਯਾਦ ਕਰਦੇ ਆ, ਪਰਮਾਤਮਾ ਤੁਹਾਡੇ ਹਾਜ਼ਰ ਨਾਜ਼ਰ ਆ, ਅੰਗ ਸੰਗ ਸਹਾਈ ਹੁੰਦਾ ਮਹਾਰਾਜ ਸੱਚੇ ਪਾਤਸ਼ਾਹ।
ਅਤੇ ਕਦੇ ਵੀ ਕਿਸੇ 'ਤੇ ਰੋਸਾ ਨਾ, ਗਿਲਾ ਨਾ, ਸ਼ਿਕਵਾ ਨਾ, ਨਾਰਾਜ਼ਗੀ ਕਰਨ ਦੀ ਕੋਈ ਜ਼ਰੂਰਤ ਨਹੀਂ। ਨਾ ਅੱਜ ਕੱਲ੍ਹ ਟਾਈਮ ਰਹਿ ਗਿਆ ਹੈ ਨਾ ਰੋਸੇ ਗਿਲੇ ਸ਼ਿਕਵੇ ਕਰਨ ਦਾ, ਅਤੇ ਨਾ ਰੋਸਾ ਗਿਲਾ ਸ਼ਿਕਵਾ ਕਿਸੇ 'ਤੇ ਕਰੋ। ਪਰਮਾਤਮਾ 'ਤੇ ਭਰੋਸਾ ਰੱਖੋ ਅਤੇ ਪਰਮਾਤਮਾ ਨਾਲ ਵੀ ਰੋਸਾ ਗਿਲਾ ਨਾ ਰੱਖੋ। ਭਰੋਸਾ ਰੱਖੋ ਪਰ ਰੋਸਾ ਗਿਲਾ ਨਾ ਕਰੋ ਪਰਮਾਤਮਾ 'ਤੇ। ਰੋਸੇ ਆਉਂਦੇ ਆ, ਮੈਨੂੰ ਵੀ ਜੀਅ ਕਰਦਾ, ਮੈਂ ਵੀ, ਮੇਰਾ ਵੀ ਮਨ ਕਹਿੰਦਾ ਵੀ ਮੈਂ ਵੀ ਰੱਬ 'ਤੇ ਗੁੱਸਾ ਕਰਾਂ, ਮੈਂ ਵੀ ਰੱਬ ਨੂੰ ਕਹਾਂ ਵੀ ਮੈਨੂੰ ਐਂ ਕਿਉਂ ਕੀਤਾ, ਉਹ ਕਿਉਂ ਖੋਹ ਲਿਆ, ਆਹ ਕਿਉਂ ਖੋਹ ਲਿਆ, ਆਹ ਨਹੀਂ ਦਿੱਤਾ, ਉਹ ਨਹੀਂ ਦਿੱਤਾ। ਜਿਹੜੀਆਂ ਦੁਨਿਆਵੀ ਚੀਜ਼ਾਂ ਐ ਵਾਹਿਗੁਰੂ ਨੇ ਸਾਰੀਆਂ ਦਿੱਤੀਆਂ ਐ, ਸਭ ਕੁਛ ਕੋਲੇ ਆ, ਐ ਨਹੀਂ ਕੋਈ ਗੱਲ ਹੈ ਕਿ ਦੁਨਿਆਵੀ ਚੀਜ਼ਾਂ ਸਾਰੀਆਂ ਕੋਲੇ ਆ, ਪਰ ਜਿਹੜੇ ਜ਼ਿੰਦਗੀ 'ਚੋਂ ਚਲੇ ਜਾਂਦੇ ਆ ਉਹਨਾਂ ਦੀ ਬਹੁਤ ਘਾਟ ਰੜਕਦੀ ਆ। ਅਤੇ ਜਿੰਨੀ ਕਿਸੇ ਦੀ ਲਿਖੀ ਆ ਉਹਨੇ ਉਨੀ ਭੋਗ ਕੇ ਹੀ ਦੁਨੀਆਂ ਤੋਂ ਜਾਣਾ ਹੈ, ਹੈ ਨਾ। ਆਪਾਂ ਕਿਸੇ ਨੂੰ ਐਂ ਨਹੀਂ ਕਹਿ ਸਕਦੇ ਵੀ ਤੂੰ ਰੁਕ ਜਾ, ਨਾ ਆਪਾਂ ਉੱਥੇ ਰੱਬ ਨੂੰ ਪੈਸੇ ਦੇ ਕੇ ਅਗਲੇ ਨੂੰ ਰੋਕ ਸਕਦੇ ਹਾਂ ਵੀ ਤੂੰ ਰੁਕ ਜਾ, ਅਤੇ ਨਾ ਹੀ ਉੱਥੇ ਕਿਸੇ ਦਾ ਜ਼ੋਰ ਚੱਲਦਾ। ਜਦੋਂ ਪਰਮਾਤਮਾ ਦਾ ਸੱਦਾ ਆ ਗਿਆ ਉਦੋਂ ਸਭ ਨੇ ਜਾਣਾ ਹੈ। ਜੇ ਕੋਈ ਹੁਣ ਮੇਰੀ ਵੀਡੀਓ ਵੇਖਦਾ, ਉਸ ਇਨਸਾਨ ਨੇ ਵੀ ਦੁਨੀਆ ਤੋਂ ਜਾਣਾ। ਜੇ ਮੈਂ ਬੈਠੀ ਹਾਂ, ਮੈਂ ਵੀ ਦੁਨੀਆ 'ਤੇ ਜਾਣਾ। ਇੱਕ ਨਾ ਇੱਕ ਦਿਨ ਤਾਂ ਜਾਣਾ ਹੀ ਪੈਣਾ। ਇੱਥੇ ਕਿੰਨਾ ਕੁ ਚਿਰ ਆਪਾਂ ਗਾਡ ਗੱਡ ਕੇ ਤਾਂ ਬੈਠੇ ਨਹੀਂ ਰਹਿਣਾ। ਨਾ ਆਪਣਾ ਕੋਈ ਜ਼ੋਰ ਆ, ਨਾ ਕੋਈ ਪੰਚਾਇਤੀ ਝਗੜਾ ਆਪਣਾ ਚੱਲਦਾ ਇੱਥੇ, ਅਤੇ ਜਾਣਾ ਸਭ ਨੇ ਆ। ਕਾਰਾਂ, ਕੋਠੀਆਂ, ਗੱਡੀਆਂ, ਜ਼ਮੀਨਾਂ, ਜਾਇਦਾਦਾਂ, ਮਹਿਲ, ਬੰਗਲੇ, ਜਿਹੜੀ ਤੁਹਾਡੇ ਕੋਲੇ ਕੋਈ ਪੂੰਜੀ ਜੋੜੀ ਆ ਜਾਂ ਕੋਈ ਧਨ ਦੌਲਤ ਜੋੜਿਆ, ਇਹਦਾ ਕਦੇ ਹੰਕਾਰ ਨਾ ਕਰੋ। ਕੋਈ ਟਾਈਮ ਇੱਦਾਂ ਦਾ ਆ ਜਾਂਦਾ, ਕਹਿੰਦੇ ਨਾ ਹੁੰਦੇ ਆ ਇੱਥੇ ਜੱਜਾਂ ਨੂੰ ਵੀ ਪੈਂਦੇ ਆ ਵਕੀਲ ਕਰਨੇ। ਕਰਦਾ ਏ ਮਾਣ ਦੱਸ ਕਿਹੜੀ ਗੱਲ ਦਾ ਹੋਈ, ਇੱਥੇ ਜੱਜਾਂ ਨੂੰ ਵੀ ਪੈਂਦੇ ਆ ਵਕੀਲ ਕਰਨੇ। ਕਈ ਮੌਕੇ ਜੱਜਾਂ ਨੂੰ ਵੀ ਵਕੀਲ ਕਰਨੇ ਪੈ ਜਾਂਦੇ ਆ। ਅਤੇ ਬਾਕੀ ਕਿਸੇ ਦੀਆਂ ਗੱਲਾਂ ਨੂੰ ਜੱਜ ਕਰਿਆ ਕਰੋ, ਹੈ ਨਾ, ਕਿਸੇ ਦੀ ਸ਼ਕਲ ਨੂੰ ਜੱਜ ਨਾ ਕਰਿਆ ਕਰੋ। ਐਂ ਨਾ ਵੇਖਿਆ ਕਰੋ ਵੀ ਇਹਦੀ ਸ਼ਕਲ ਨਹੀਂ ਸੋਹਣੀ, ਇਹਦੀ ਵੀਡੀਓ ਨਹੀਂ ਸੋਹਣੀ ਆਉਂਦੀ, ਇਹਦਾ ਮੂੰਹ ਨਹੀਂ ਸੋਹਣਾ ਦਿਖਦਾ। ਮੂੰਹ 'ਤੇ ਕੀ ਰੱਖਿਆ, ਮੂੰਹ ਤਾਂ ਜਿਹੋ ਜਿਹਾ ਪਰਮਾਤਮਾ ਨੇ ਦਿੱਤਾ ਅਗਲਾ ਉਹੋ ਜਿਹੇ ਲੈ ਕੇ ਵੀਡੀਓ ਦੇ ਸਾਹਮਣੇ ਆਊਗਾ ਨਾ। ਹੁਣ ਮੂੰਹ ਉਹ ਨਵਾਂ ਤਾਂ ਲਿਆ ਕੇ ਲਾਉਣ ਨਹੀਂ ਲੱਗਾ, ਨਾ ਇਹੋ ਜਿਹੀ ਆਪਸ਼ਨ ਆਈ ਆ ਹਜੇ ਮਾਰਕੀਟ ਦੇ ਵਿੱਚ ਵੀ ਜਿਹੜਾ ਕੋਈ ਮੇਰੇ ਵਰਗਾ ਜਾਊਗਾ ਅਤੇ ਜਾ ਕੇ ਮੂੰਹ ਨਵਾਂ ਲਵਾ ਲਿਆਊਗਾ। ਠੀਕ ਆ, ਜਿਹੋ ਜਿਹਾ ਮੂੰਹ ਹੈਗਾ ਉਹੋ ਜਿਹਾ ਹੀ ਰਹਿਣਾ, ਜਿਹੋ ਜਿਹਾ ਪਰਮਾਤਮਾ ਨੇ ਦਿੱਤਾ ਉਹੋ ਜਿਹਾ ਲੈ ਕੇ ਤੁਹਾਡੇ ਸਾਹਮਣੇ ਆਉਣਾ ਪੈਂਦਾ ਭਰਾਵੋ ਅਤੇ ਭੈਣੋ। ਅਤੇ ਸਪੋਰਟ ਕਰਦੇ ਰਿਹਾ ਕਰੋ, ਤੁਹਾਡੀ ਸਪੋਰਟ ਦੀ ਬਹੁਤ ਜ਼ਿਆਦਾ ਜ਼ਰੂਰਤ ਆ। ਬਾਹਲਾ ਕਾਰਾਂ ਕੋਠੀਆਂ ਮਹਿਲ ਬੰਗਲਿਆਂ ਦੀ ਮੰਗ ਨਹੀਂ ਕਰਦੇ ਰੱਬ ਤੋਂ। ਰੱਬ ਤੋਂ ਦੋ ਟਾਈਮ ਦੀ ਰੋਟੀ ਕਹਿੰਦੇ ਸੌਖੀ ਮਿਲ ਜੇ, ਸੌਖੀ। ਜਿਹੜੀ ਸਬਜ਼ੀ ਲੈਣ ਲੱਗੇ ਪੈਸੇ ਨਾ ਵੇਖੀਏ, ਕੋਈ ਚੁੰਨੀ ਲੈਣੀ ਆ, ਕੋਈ ਸੂਟ ਲੈਣਾ ਹੈ, ਇਹ ਖਰੀਦਣ ਲੱਗੇ ਪੈਸੇ ਨਾ ਵੇਖੀਏ ਵੀ ਹੈਗੇ ਆ ਜਾਂ ਹੈ ਨਹੀਂ, ਹਾਏ ਇੰਨੇ ਕੀ ਆ, ਜੇ ਇੱਥੇ ਇੰਨੇ ਵਰਤ ਲਏ ਤਾਂ ਇੱਥੇ ਕਿੱਥੋਂ ਲਿਆਵਾਂਗੇ। ਇਹ ਚੀਜ਼ਾਂ ਨਾ, ਮਤਲਬ ਕਿ ਜਿਹੜੀ ਜਰਿਆਂ ਗਿਆਂ ਦੀ ਕਮੀ ਉਹ ਤਾਂ ਪੂਰੀ ਨਹੀਂ ਹੋਈ, ਪਰ ਪੈਸੇ ਦੀ ਕਮੀ ਪੂਰੀ ਕਰਨੀ ਆ ਜ਼ਿੰਦਗੀ ਦੇ ਵਿੱਚ ਨਾ, ਪੈਸੇ ਦੀ ਕਮੀ ਪੂਰੀ ਕਰਨੀ ਆ ਜਿਹੜੀ ਪੈਸੇ ਦੀ ਘਾਟ ਆ, ਜਿਹਦੇ ਲਈ ਤਰਸਦੇ ਆ ਇੱਕ ਇੱਕ ਪਲ। ਕਹਿੰਦੇ ਹੁੰਦੇ ਨਾ ਜ਼ਿੰਦਗੀ ਜਿਉਣ ਲਈ ਜਾਂ ਤਾਂ ਜੀਵਨ ਸਾਥੀ ਅਤੇ ਜਾਂ ਪੈਸਾ। ਜਦੋਂ ਜੀਵਨ ਸਾਥੀ ਵੀ ਹੈ ਨਹੀਂ ਅਤੇ ਪੈਸਾ ਵੀ ਹੈ ਨਹੀਂ, ਅਤੇ ਜ਼ਿੰਦਗੀ ਜਿਉਂ ਬੰਦਾ ਕਾਹਦੇ ਆਸਰੇ? ਚਲੋ ਮੰਨਦੇ ਹਾਂ ਪਰਮਾਤਮਾ ਦੇ ਦੋ ਦਿੱਤੇ ਹੋਏ ਪੁੱਤ ਹੈਗੇ ਆ ਕੋਲੇ, ਵਾਹਿਗੁਰੂ ਨੇ ਦਿੱਤੇ ਆ ਆਪਦੀ ਜ਼ਿੰਦਗੀ ਦੇ ਵਿੱਚ। ਚਲੋ ਜੋ ਟਾਈਮ ਆ ਚੰਗਾ ਮਾੜਾ।
ਲੰਘਾਈ ਜਾਂਦੇ ਹਾਂ, ਐਂ ਨਹੀਂ ਕੋਈ ਗੱਲ ਹੈਗੀ। ਪਰ ਫਿਰ ਵੀ ਜਿੱਥੇ ਪੈਸੇ ਦੀ ਲੋੜ ਉੱਥੇ ਪੈਸਾ ਖੜ੍ਹਦਾ, ਜਿੱਥੇ ਬੰਦੇ ਦੀ ਲੋੜ ਉੱਥੇ ਬੰਦਾ ਖੜ੍ਹਦਾ। ਬਹੁਤ ਸਾਰੀਆਂ ਇਹੋ ਜਿਹੀਆਂ ਚੀਜ਼ਾਂ ਐ ਜਿਹੜੀਆਂ ਆਪਾਂ ਨੂੰ ਜ਼ਿੰਦਗੀ ਦੇ ਵਿੱਚ ਜਿਨ੍ਹਾਂ ਦੀ ਬਹੁਤ ਜ਼ਿਆਦਾ ਘਾਟ ਰੜਕਦੀ ਹੈ। ਹੁਣ ਜਿਹੜੇ ਜ਼ਿੰਦਗੀ 'ਚੋਂ ਗਏ ਉਹਨਾਂ ਨੂੰ ਤਾਂ ਲਿਆ ਨਹੀਂ ਸਕਦੇ ਕਿਤੋਂ, ਨਾ ਉਹਨਾਂ ਨੇ ਕਿਤੋਂ ਮੁੜ ਕੇ ਆਉਣਾ, ਨਾ ਉਹਨਾਂ ਨੂੰ ਕਿਤੋਂ ਹਾਜ਼ਰ ਕਰ ਸਕਦੇ ਹਾਂ ਅਤੇ ਨਾ ਰੱਬ ਦੀ ਮਿੰਨਤ ਕਰ ਸਕਦੇ ਹਾਂ, ਨਾ ਰੱਬ ਨੂੰ ਕਹਿ ਸਕਦੇ ਹਾਂ ਵੀ ਦੇ ਸਾਨੂੰ। ਰੱਬ 'ਤੇ ਕੋਈ ਜ਼ੋਰ ਨਹੀਂ ਨਾ ਹੈਗਾ। ਇਹ ਪੰਚਾਇਤੀ ਝਗੜੇ ਤਾਂ ਹੈ ਨਹੀਂ ਗੇ ਵੀ ਜਿਹੜੇ ਬੰਦੇ ਇਕੱਠੇ ਕਰ ਲਏ ਅਤੇ ਨਿਬੇੜ ਲਏ ਅਤੇ ਕਹਿ ਤਾ ਵੀ ਚੱਲ ਕਿਸੇ ਜੱਜ ਨੂੰ ਸੱਦ ਲਓ, ਕਿਸੇ ਵਕੀਲ ਨੂੰ ਸੱਦ ਲਓ, ਕਿਤੇ ਵੱਡੇ ਸਰਪੰਚ ਨੂੰ ਸੱਦ ਲਓ ਜਾਂ ਕਿਸੇ ਨੂੰ ਉਹ ਜਿਹੜਾ ਆਪਣਾ ਹੁੰਦਾ ਜ਼ਿਲ੍ਹੇ ਦਾ ਕੀ ਉਹਨੂੰ ਕਹਿੰਦੇ ਆਪਣਾ, ਪਤਾ ਨਹੀਂ ਕੀ ਕਹਿੰਦੇ ਆ, ਮੈਂ ਤਾਂ ਭੁੱਲ ਗਈ, ਵੀ ਜਾਂ ਉਹਨੂੰ ਸੱਦ ਲਓ, ਹੈ ਨਾ। ਇਹ ਗੱਲਾਂ ਤਾਂ ਹੈ ਨਹੀਂ ਗੀਆਂ। ਅਤੇ ਇਹ ਤਾਂ ਪਰਮਾਤਮਾ 'ਤੇ ਫੈਸਲੇ ਛੱਡਣੇ ਪੈਂਦੇ ਆ ਅਤੇ ਪਰਮਾਤਮਾ ਦੀ ਕੀਤੀ ਨੂੰ ਸੱਤ ਪ੍ਰਵਾਨ ਕਹਿ ਕੇ ਮੰਨਣਾ ਪੈਂਦਾ। ਅਤੇ ਬਾਕੀ ਤੁਸੀਂ ਆਪਦੇ ਆਪਦੇ ਵਿਚਾਰ ਜ਼ਰੂਰ ਦਿਓ ਵੀਡੀਓ ਦੇ ਵਿੱਚ, ਕਮੈਂਟ ਦੇ ਵਿੱਚ ਦੱਸਿਓ ਵੀ ਤੁਹਾਨੂੰ ਮੇਰੀਆਂ ਵੀਡੀਓ ਕਿੱਦਾਂ ਦੀਆਂ ਲੱਗਦੀਆਂ। ਬਾਕੀ ਜੇ ਮੇਰੇ ਚੈਨਲ 'ਤੇ ਪਹਿਲੀ ਵਾਰੀ ਆਏ ਆ ਤਾਂ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਆ ਕਰੋ, ਮੇਰੀ ਵੀਡੀਓ ਨੂੰ ਰੋਕ ਕੇ ਦੇਖ ਲਿਆ ਕਰੋ। ਪੰਜ ਸੱਤ ਮਿੰਟ ਦੀ ਵੀਡੀਓ ਹੁੰਦੀ ਹੈ, ਕੋਈ ਬਾਹਲੀ ਲੰਬੀ ਵੀਡੀਓ ਨਹੀਂ ਹੁੰਦੀ, ਠੀਕ ਆ। ਅਤੇ ਬਾਕੀ ਧੰਨਵਾਦ ਸਾਰਿਆਂ ਦਾ, ਜਿੰਨੀ ਕੁ ਸਪੋਰਟ ਤੁਸੀਂ ਕਰਦੇ ਉਹਦੇ ਲਈ ਸਾਰਿਆਂ ਦਾ ਧੰਨਵਾਦ। ਪਰਮਾਤਮਾ ਸਾਰਿਆਂ ਨੂੰ ਤਰੱਕੀ ਬਖਸ਼ੇ ਤੁਹਾਨੂੰ।